ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Prime PUNJAB TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ, ਇੱਕ ਵਾਰ ਫਿਰ ਤੋਂ ਹਾਜ਼ਰ ਹਾਂ PUNJAB ਦੀਆਂ ਖਬਰਾਂ ਲੈ ਕੇ, ਦੇਸ਼ ਦੁਨੀਆ ਦੇ ਖਬਰਾਂ ਲੈ ਕੇ। ਔਰ ਸਭ ਤੋਂ ਪਹਿਲਾਂ ਅੱਜ ਸ਼ੁਰੂਆਤ ਕਰਾਂਗੇ, ਹਰਚਰਨ ਸਿੰਘ ਲੌਂਗੋਵਾਲ ਹੁਣਾਂ ਦੀ ਬਰਸੀ ਹੈ ਅੱਜ, ਔਰ ਉੱਥੇ ਨਵੇਂ ਅਕਾਲੀ ਦਲ ਵੀ ਪਹੁੰਚ ਰਿਹਾ ਹੈਗਾ ਔਰ ਸ਼੍ਰੋਮਣੀ ਅਕਾਲੀ ਦਲ ਬਾਦਲ ਧੜਾ ਵੀ ਉੱਥੇ ਪਹੁੰਚ ਰਿਹਾ ਹੈਗਾ। ਉੱਥੇ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਨੇ, ਕਿਹਦੇ ਵੱਲ ਇਕੱਠ ਵੱਡਾ ਹੁੰਦਾ ਹੈ, ਇਹ ਨਜ਼ਰਾਂ ਜਿਹੜੀਆਂ ਨੇ ਬਣੀਆਂ ਰਹਿਣਗੀਆਂ, ਇਹਦੇ ਤੇ ਗੱਲਬਾਤ ਕਰਾਂਗੇ। ਨਾਲ ਦੀ ਨਾਲ ਸੁੱਚਾ ਸਿੰਘ ਲੰਗਾਹ ਮਿਲਣ ਗਏ ਨੇ ਨਾਭਾ ਦੀ ਜੇਲ੍ਹ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ, ਇਹਦੇ ਬਾਬਤ ਗੱਲਬਾਤ ਕਰਾਂਗੇ। ਔਰ ਦੂਜੇ ਪਾਸੇ ਸੰਸਦ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਮੈਂਬਰ ਪਾਰਲੀਮੈਂਟ ਨੇ ਮਸਲਾ ਉਠਾਇਆ ਹੈਗਾ ਐਸਜੀਪੀਸੀ ਚੋਣਾਂ ਨੂੰ ਲੈ ਕੇ, ਸਵਾਲ ਉਹਨਾਂ ਨੇ ਲਗਾ ਦਿੱਤਾ ਹੈਗਾ। ਇਸ ਦੇ ਬਾਬਤ ਬੀਜੇਪੀ ਦਾ ਕੀ ਪ੍ਰਤੀਕਰਮ ਰਹਿੰਦਾ ਹੈਗਾ ਜਾਂ ਕਦੋਂ ਤੱਕ ਐਸਜੀਪੀਸੀ ਦੀਆਂ ਚੋਣਾਂ ਹੁੰਦੀਆਂ ਨੇ, ਇਹਦੇ ਤੇ ਗੱਲਬਾਤ ਕਰਾਂਗੇ। ਇੱਕਾ ਦੁੱਕਾ ਖਬਰਾਂ ਰਹਿਣਗੀਆਂ ਹੋਰ, ਤੇ ਇਹਨਾਂ ਖਬਰਾਂ ਦੇ ਉੱਪਰ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਹੁੰਦੇ ਨੇ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ। ਭਾਸਕਰ ਸਾਹਿਬ, ਸਵਾਗਤ ਜੀ, ਜੀ ਆਇਆਂ ਨੂੰ।
ਬਹੁਤ ਬਹੁਤ ਸ਼ੁਕਰੀਆ ਅਮਨ ਜੀ।
ਭਾਸਕਰ ਸਾਹਿਬ, ਸ਼ੁਰੂਆਤ ਇੱਥੋਂ ਹੀ ਕਰ ਲੈਂਦੇ ਹਾਂ ਜੀ। ਹਰਚਰਨ ਸਿੰਘ ਲੌਂਗੋਵਾਲ ਦੀ ਅੱਜ ਬਰਸੀ ਹੈਗੀ ਹੈ ਤੇ ਦੋਵੇਂ ਧਿਰਾਂ ਉੱਥੇ ਪਹੁੰਚ ਰਹੀਆਂ ਹੈਗੀਆਂ ਨੇ। ਨਵੇਂ ਅਕਾਲੀ ਦਲ ਦੇ ਲਈ ਵੀ ਵੱਡੀ ਚੁਣੌਤੀ ਹੈ ਕਿ ਇਕੱਠ ਉਹਨਾਂ ਤੋਂ ਵੱਡਾ ਕਰਨਾ ਹੈ ਜਾਂ ਫਿਰ ਕਿਸ ਤਰ੍ਹਾਂ ਦੀ ਰੂਪਰੇਖਾ ਤੈਅ ਕਰਨੀ ਹੈ, ਔਰ ਬਾਦਲ ਧੜਾ ਵੀ ਉੱਥੇ ਪਹੁੰਚ ਰਿਹਾ ਜੀ।
ਸਭ ਤੋਂ ਵੱਡੀ ਗੱਲ ਹੈ ਅਮਨ ਜੀ, ਕੱਲ ਸੰਤ ਲੌਂਗੋਵਾਲ ਉਹਨਾਂ ਦੀ ਜਿਹੜੀ ਬਰਸੀ ਹੈਗੀ ਹੈ, ਉਹਦੇ ਵਿੱਚ ਪਹਿਲੀ ਵਾਰ ਹੋਏਗਾ ਕਿ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੇ ਦੋ ਅਕਾਲੀ ਦਲ ਉੱਥੇ ਆਪਣੀ ਵੱਖਰੀ ਵੱਖਰੀ ਸਟੇਜ ਲਾਉਣਗੇ। ਗਿਆਨੀ ਹਰਪ੍ਰੀਤ ਸਿੰਘ ਉਹਨਾਂ ਵਾਲਾ ਅਕਾਲੀ ਦਲ, ਜਿਹਦੇ ਉਹ ਪ੍ਰਧਾਨ ਚੁਣੇ ਗਏ ਨੇ, ਦੂਜੇ ਪਾਸੇ ਸੁਖਬੀਰ ਸਿੰਘ ਬਾਦਲ। ਹੁਣ ਲੈਗੇਸੀ ਜਿਹੜੀ ਸੰਤ ਲੌਂਗੋਵਾਲ ਦੀ ਹੈ, ਉਹ ਦੋਨੋਂ ਹੀ ਦਲ ਕਲੇਮ ਕਰ ਰਹੇ ਨੇ, ਕਿਉਂਕਿ ਸੰਤ ਲੌਂਗੋਵਾਲ ਜਦ ਜਿੰਦਾ ਸੀਗੇ, ਤੁਹਾਨੂੰ ਯਾਦ ਹੋਏਗਾ ਕਿ ਵੀ ਜਿਹੜਾ ਪੰਜਾਬੀ ਸੂਬੇ ਦੀ ਗੱਲ ਹੋਏ ਜਾਂ ਅਨੰਦਪੁਰ ਰੈਜ਼ੋਲੂਸ਼ਨ ਦੀ ਗੱਲ ਹੋਏ, ਉਹਦੇ ਉੱਤੇ ਸੰਤ ਲੌਂਗੋਵਾਲ ਉਹਨਾਂ ਦਾ ਕੀ ਰਾਜੀਵ ਲੌਂਗੋਵਾਲ ਪੈਕਟ ਇੱਕ ਹਿਸਟਰੀ ਦੇ ਵਿੱਚ ਦਰਜ ਹੋ ਕੇ ਰਹਿ ਗਿਆ। ਉਹਦੇ ਹਿਸਾਬ ਨਾਲ ਚੰਡੀਗੜ੍ਹ PUNJAB ਨੂੰ ਮਿਲਣਾ ਸੀਗਾ, ਸਾਰੀ ਗੱਲਾਂ ਸੀਗੀ, ਪਰ ਉਹ ਜਿਹੜਾ ਪੈਕਟ ਸੀਗਾ, ਉਹ ਐਗਰੀਮੈਂਟ ਸੀਗਾ, ਕਦੀ ਵੀ ਇੰਪਲੀਮੈਂਟ ਨਹੀਂ ਹੋ ਪਾਇਆ। ਪਰ ਕੱਲ ਉਹਨਾਂ ਦੀ ਬਰਸੀ ਦੇ ਵਿੱਚ ਮੈਂ ਜਦ ਤੁਹਾਡੇ ਨਾਲ ਪ੍ਰੋਗਰਾਮ ਕਰ ਰਿਹਾ, ਹੁਣੇ ਹੀ ਮੈਨੂੰ ਥੋੜੀ ਦੇਰ ਪਹਿਲੇ ਢੀਂਡਸਾ ਉਹਨਾਂ ਦੇ ਕਿਸੇ ਖਾਸ ਵਿਅਕਤੀ ਦਾ ਫੋਨ ਆਇਆ ਸੀਗਾ, ਪਰਮਿੰਦਰ ਢੀਂਡਸਾ ਦੇ। ਉਹਨਾਂ ਦਾ ਕਹਿਣਾ ਸੀਗਾ ਵੀ ਕੱਲ ਦੱਸ ਦੇਵਾਂਗੇ ਕਿ ਵੀ ਅਸਲੀ ਅਕਾਲੀ ਦਲ ਕਿਹੜਾ ਹੈਗਾ। ਔਰ ਉਹਨਾਂ ਦਾ ਕਹਿਣਾ ਆਇਆ ਸੀਗਾ ਕਿ ਉਹਨਾਂ ਦਾ ਇਕੱਠ ਠਾਠਾ ਮਾਰਦਾ ਹੋਣਾ ਔਰ ਕਾਫੀ ਜ਼ਿਆਦਾ ਇਕੱਠ ਕਰਨਗੇ ਉਹ। ਪਰ ਇਕੱਠ ਤੋਂ ਜ਼ਿਆਦਾ ਇੰਪੋਰਟੈਂਟ ਹੈਗਾ ਕਿ ਦੋਨੋਂ ਸਟੇਜਾਂ ਤੋਂ ਗੱਲ ਕਿਸ ਤਰੀਕੇ ਦੀ ਹੁੰਦੀ ਹੈ ਤੇ ਕੌਣ ਕੀ ਬੋਲਦਾ ਹੈ। ਕਾਰਨ ਕਿ ਜਦੋਂ ਤੋਂ ਇਹ ਨਵਾਂ ਅਕਾਲੀ ਦਲ ਔਰ ਉਸ ਅਕਾਲੀ ਦਲ ਦੇ ਪ੍ਰਧਾਨ ਹਰਪ੍ਰੀਤ ਸਿੰਘ ਉਹਨਾਂ ਬਣੇ ਨੇ, ਤਦ ਤੋਂ ਅਕਾਲੀ ਦਲ ਦਾ ਲਗਾਤਾਰ ਅਟੈਕ ਉਹ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਉੱਤੇ ਹੁੰਦਾ। ਹੁਣ ਤੇ ਗਿਆਨੀ ਰਘਬੀਰ ਸਿੰਘ ਜਿਹੜੇ ਕਦੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਨਾਲ ਨਜ਼ਰ ਆਉਂਦੇ ਸੀਗੇ, ਔਰ 2 ਦਸੰਬਰ ਦੇ ਹੁਕਮਨਾਮੇ ਜਿਹਦੇ ਉੱਤੇ ਅਕਾਲੀ ਦਲ ਜਾਂ ਫਿਰ ਸੁਖਬੀਰ ਸਿੰਘ ਬਾਦਲ ਦਾ ਧੜਾ ਲਗਾਤਾਰ ਕ੍ਰਿਟੀਸਾਈਜ਼ ਕਰ ਰਿਹਾ ਕਿ ਉਹ ਹੁਕਮਨਾਮਾ ਬੀਜੇਪੀ ਦੇ ਹੱਥਾਂ ਦੇ ਵਿੱਚ ਖੇਡ ਕੇ ਸੁਣਾਇਆ ਗਿਆ ਸੀ ਔਰ ਬਾਦਲ ਪਰਿਵਾਰ ਨੂੰ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਕਰਨ ਵਾਸਤੇ ਉਹ ਟੀਚਾ ਸੀਗਾ ਉਸ ਹੁਕਮਨਾਮੇ ਦਾ। ਉਹਦੇ ਉੱਤੇ ਗਿਆਨੀ ਰਘਬੀਰ ਸਿੰਘ ਉਹਨਾਂ ਦਾ ਕੱਲ੍ਹ ਪਰਸੋਂ ਦਾ ਬਿਆਨ, ਜਿਹਦੇ ਵਿੱਚ ਉਹ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਕ੍ਰਿਟੀਸਾਈਜ਼ ਕਰ ਰਹੇ ਨੇ ਔਰ ਉਹ ਗੱਲ ਕਹਿੰਦੇ ਨੇ ਕਿ ਜਿਨ੍ਹਾਂ ਗੁਰੂ ਦੀ ਸੇਵਾ ਕੀਤੀ ਹੋਏ ਉਹਨੂੰ ਕਿਸੇ ਪੋਲੀਟੀਕਲ ਪਾਰਟੀ ਦਾ ਇੱਕ ਤਰੀਕੇ ਨਾਲ ਪ੍ਰਧਾਨ ਬਣਨਾ ਉਹ ਸ਼ੋਭਾ ਨਹੀਂ ਦਿੰਦਾ। ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਵੀ ਇਸ ਗੱਲ ਦਾ ਜਵਾਬ ਦਿੱਤਾ। ਉਹ ਕਹਿੰਦੇ ਜੀ ਮੈਂ ਕਿਸੇ ਵਿਅਕਤੀ ਵਿਸ਼ੇਸ਼ ਦੀ ਚਾਕਰੀ ਕਰਨ ਤੋਂ ਬਜਾਏ ਮੈਂ ਪੰਥ ਦੇ ਰਾਖੇ ਦੇ ਤੌਰ ਤੇ ਜਾਂ ਪੰਥ ਦੀ ਰੱਖਿਆ ਦੇ ਤੌਰ ਤੇ ਮੈਂ ਅੱਗੇ ਵਧਣਾ ਚਾਹੁੰਦਾ। ਔਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਗਿਆਨੀ ਰਘਬੀਰ ਸਿੰਘ ਉਹਨਾਂ ਦੇ ਉੱਤੇ ਤੰਜ ਵੀ ਕੀਤਾ ਕਿ ਤੁਸੀਂ ਇੱਕ ਵਿਅਕਤੀ ਵਿਸ਼ੇਸ਼ ਦੀ ਸੇਵਾ ਜਿਹਨੇ ਤੁਹਾਨੂੰ ਅਯੋਗ ਕਰਾਰ ਦੇ ਕੇ ਅਕਾਲ ਤਖਤ ਦੇ ਜਥੇਦਾਰ ਵਜੋਂ ਸੇਵਾ ਮੁਕਤ ਕਰ ਦਿੱਤਾ ਹੋਏ, ਉਹਨਾਂ ਦੇ ਤੁਸੀਂ ਚਾਕਰੀ ਕਰ ਰਹੇ ਹੋ ਹਜੇ ਤੱਕ। ਯਾਨੀ ਇਹ ਇੱਕ ਪੰਥ ਦੇ ਵਿੱਚ ਬੜਾ ਵੱਡਾ ਮੁੱਦਾ ਹੈ, ਕਿਉਂਕਿ ਗਿਆਨੀ ਰਘਬੀਰ ਸਿੰਘ ਉਹਨਾਂ ਜਿਸ ਤਰੀਕੇ ਨਾਲ ਆਪਣੇ ਆਪ ਨੂੰ ਪਦ ਤੋਂ ਹਟਾਏ ਜਾਣ ਤੋਂ ਬਾਅਦ ਹੈੱਡ ਗ੍ਰੰਥੀ ਦੇ ਪਦ ਨੂੰ ਪ੍ਰੋਟੈਕਟ ਕਰਨ ਵਾਸਤੇ, ਰੱਖਣ ਵਾਸਤੇ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਵੀ ਪਾਈ ਸੀ, ਭਾਵੇਂ ਉਹ ਪਟੀਸ਼ਨ ਬਾਅਦ ਚੋਂ ਵਿਡਰਾ ਕਰ ਦਿੱਤੀ ਗਈ, ਪਰ ਇਹ ਗੱਲ ਪੰਥ ਦੇ ਵਿੱਚ ਬੜੇ ਇੱਕ ਇਸ ਤਰੀਕੇ ਨਾਲ ਜਾ ਰਹੀ ਹੈ ਕਿ ਹੁਣ ਗਿਆਨੀ ਰਘਬੀਰ ਸਿੰਘ ਉਹਨਾਂ ਸੁਖਬੀਰ ਸਿੰਘ ਬਾਦਲ ਦੇ ਹੱਥਾਂ ਦੇ ਵਿੱਚ ਖੇਡ ਰਹੇ ਨੇ। ਹੁਣ ਦੇਖਦੇ ਹਾਂ ਅੱਗੇ ਚੱਲ ਕੇ ਇਹ ਕੀ ਮੋੜ ਲੈਂਦਾ। ਪਰ ਹਾਂ, ਜਿਹੜੀ ਗੱਲ ਤੁਸੀਂ ਮੈਨੂੰ ਪੁੱਛੀ ਹੈ ਨਾ, ਕੱਲ੍ਹ ਦਾ ਸੰਤ ਲੌਂਗੋਵਾਲ ਦੀ ਬਰਸੀ ਦੇ ਮੌਕੇ ਦੇ ਉੱਤੇ ਦੋਨੋਂ ਅਕਾਲੀਆਂ ਦਾ, ਅਕਾਲੀ ਦਲ ਦਾ ਇਕੱਠ, ਉਹ ਬੜੀ ਇੰਪੋਰਟੈਂਸ ਰੱਖਦਾ।
ਜੀ ਭਾਸਕਰ ਸਾਹਿਬ, ਇਹ ਤੇ ਦੇਖਣ ਵਾਲੀ ਗੱਲ ਹੋਵੇਗੀ ਅੱਜ। ਔਰ ਨਾਲ ਦੀ ਨਾਲ ਇੱਕ ਪਾਸੇ ਤਾਂ ਮੈਂ ਉਹ ਸੁਣ ਰਿਹਾ ਸੀਗਾ ਪ੍ਰੈਸ ਕਾਨਫਰੰਸ, ਜਿਹਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਤੇ ਬਲਤੇਜ ਪੰਨੂ ਬੈਠੇ ਸੀਗੇ। ਉਹ ਕਹਿ ਰਹੇ ਨੇ ਕਿ ਬਿਕਰਮ ਮਜੀਠੀਆ ਦੀ ਜਿਸ ਤਰੀਕੇ ਦੇ ਨਾਲ ਕੋਰਟ ਦੇ ਵਿੱਚ ਬੇਲ ਰਿਜੈਕਟ ਕੀਤੀ ਹੈ, ਸਰਕਾਰ ਦੀ ਵੱਡੀ ਜਿੱਤ ਹੈਗੀ ਆ। ਔਰ ਦੂਜੇ ਪਾਸੇ ਸੁੱਚਾ ਸਿੰਘ ਲੰਗਾਹ ਗਏ ਨੇ ਨਾਭਾ ਦੀ ਜੇਲ੍ਹ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਵਾਸਤੇ। ਦੋਵੇਂ ਹੀ ਨੁਕਤੇ ਸਾਂਝੇ ਕਰ ਦਿਓ ਸਾਡੇ ਦਰਸ਼ਕਾਂ ਦੇ ਨਾਲ।
ਦੇਖੋ, ਬਿਕਰਮ ਸਿੰਘ ਮਜੀਠੀਆ ਉਹਨਾਂ ਦੀ ਕੱਲ੍ਹ ਬੇਲ ਰਿਜੈਕਟ ਹੋਈ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਔਰ ਮੈਂ ਆਰਡਰ ਪੜ੍ਹ ਰਿਹਾ ਸੀਗਾ, ਉਸ ਆਰਡਰ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਨੇ ਇਹਨੂੰ ਪੋਲੀਟੀਕਲ ਵੈਂਡੇਟਾ ਦਾ ਕੇਸ ਦੱਸਿਆ ਸੀਗਾ ਔਰ ਜਿਹੜੇ ਪ੍ਰੋਸੀਕਿਊਟਰ ਸੀਗੇ, ਪਬਲਿਕ ਪ੍ਰੋਸੀਕਿਊਟਰ ਜਾਂ ਵਿਜੀਲੈਂਸ ਦੇ ਵਕੀਲ, ਉਹਨਾਂ ਨੇ ਇਸ ਗੱਲ ਨੂੰ ਪੁਰਜ਼ੋਰ ਤਰੀਕੇ ਨਾਲ ਅੱਗੇ ਵਧਾਇਆ ਹੈ ਕਿ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਡਿਸਪ੍ਰੋਪੋਰਸ਼ਨੇਟ ਆਫ ਅਸੈਟ ਦੇ ਕੇਸ ਦੇ ਵਿੱਚ ਕਾਫੀ ਸਾਰੇ ਤੱਥ ਸਾਹਮਣੇ ਆਏ ਨੇ, ਉਹਨਾਂ ਦੇ ਡਾਕੂਮੈਂਟੇਸ਼ਨ ਹੋਣਾ ਹਜੇ ਪੈਂਡਿੰਗ ਹੈ ਔਰ ਇਹ ਇਨਵੈਸਟੀਗੇਸ਼ਨ ਹਜੇ ਜਾਰੀ ਹੈਗਾ।
ਜੀ
ਉਸ ਬਿਹਾਫ ਦੇ ਉੱਤੇ ਹਾਈ ਕੋਰਟ ਨੇ ਮੋਹਾਲੀ ਕੋਰਟ ਨੇ ਇਹ ਬੇਲ ਬਿਕਰਮ ਸਿੰਘ ਮਜੀਠੀਆ ਦੀ ਰਿਜੈਕਟ ਕੀਤੀ ਸੀਗੀ। ਤੁਸੀਂ ਇਹ ਦੇਖੋ ਕਿ ਬੇਲ ਰਿਜੈਕਟ ਹੋਣ ਤੋਂ ਬਾਅਦ ਕੁਲਦੀਪ ਸਿੰਘ ਧਾਲੀਵਾਲ, ਜਿਨ੍ਹਾਂ ਨੂੰ ਮੰਤਰੀ ਪਦ ਤੋਂ ਹੁਣੇ-ਹੁਣੇ ਲਾਂਭੇ ਕੀਤਾ ਸੀਗਾ, ਤੇ ਉਸ ਤੋਂ ਬਾਅਦ ਬਲਤੇਜ ਪੰਨੂ, ਜਿਨ੍ਹਾਂ ਨੂੰ ਮੁੱਖ ਮੰਤਰੀ ਦੇ ਐਡਵਾਈਜ਼ਰ ਦੇ ਵੱਲੋਂ, ਮੀਡੀਆ ਐਡਵਾਈਜ਼ਰ ਦੇ ਵੱਲੋਂ ਉਹਨਾਂ ਨੂੰ ਵੀ ਲਾਂਭੇ ਕਰ ਦਿੱਤਾ ਗਿਆ ਸੀ। ਹੁਣ ਇਹਨਾਂ ਦੀ ਉਚੇਚੇ ਤੌਰ ਤੇ ਡਿਊਟੀ ਲਾਈ ਗਈ ਹੈ ਕਿ ਵੀ ਤੁਸੀਂ ਪਾਰਟੀ ਦੇ ਪੱਖ ਨੂੰ ਜਾਂ ਪਾਰਟੀ ਦੀ ਇਸ ਜਿੱਤ ਨੂੰ ਕਿਸ ਤਰੀਕੇ ਨਾਲ ਪ੍ਰੋਜੈਕਟ ਕਰਦੇ ਹੋ। ਹੁਣ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਦਾ ਇਹ ਹਾਲ ਹੈ ਕਿ ਜਦੋਂ ਵੀ ਮੀਡੀਆ ਤੋਂ ਰੂਬਰੂ ਹੁੰਦੇ ਨੇ ਮੁੱਖ ਮੰਤਰੀ BHAGWANT MANN ਹੋਣਾ, ਉਹਨਾਂ ਦੇ ਪਿੱਛੇ ਜਾ ਕੇ ਖੜ ਜਾਂਦੇ ਨੇ। ਪਰ ਚਲੋ ਹੁਣ ਆਪਣੀ ਪਾਰਟੀ ਦਾ ਪੱਖ ਰੱਖਣਾ ਤੇ ਲਾਜ਼ਮੀ ਹੈ, ਪਰ ਇਸ ਸਾਰੇ ਗੱਲਾਂ ਦੇ ਵਿੱਚ ਮਨੀਸ਼ ਸਿਸੋਦੀਆ ਜਿਹੜੇ ਉਹ ਸਾਮ ਦਾਮ ਦੰਡ ਭੇਦ ਵਾਲੇ, ਉਹ ਗਾਇਬ ਨੇ ਔਰ ਉਹਨਾਂ ਨੂੰ ਪ੍ਰੋਟੈਕਟ ਕਰਨ ਵਾਸਤੇ, ਉਹਨਾਂ ਦੀ ਸੇਫਟੀ ਵਾਸਤੇ ਕੋਈ ਵੀ ਇਦਾਂ ਦਾ ਲੀਡਰ, ਅਮਨ ਅਰੋੜਾ ਉਹਨਾਂ ਕੱਲ ਕਹਿ ਰਹੇ ਸੀਗੇ ਅੰਮ੍ਰਿਤਸਰ ਦੇ ਵਿੱਚ ਕਿ ਦੇਖੋ ਜੀ ਉਹਨਾਂ ਦਾ ਉਹ ਇੱਕ ਨਿੱਜੀ ਇੱਕ ਤਰੀਕੇ ਨਾਲ ਬਿਆਨ ਸੀਗਾ। ਹੁਣ ਦੱਸੋ ਅਮਨ ਜੀ, ਤੁਹਾਨੂੰ ਇਹ ਗੱਲ ਪਚਦੀ ਹੈ ਕਿ ਵੀ ਇਹ ਉਹਨਾਂ ਦਾ ਨਿੱਜੀ ਬਿਆਨ ਸੀਗਾ? ਮਹਿਲਾ ਵਿੰਗ ਦਾ ਪ੍ਰੋਗਰਾਮ ਸੀਗਾ, ਉਸ ਪ੍ਰੋਗਰਾਮ ਦੇ ਵਿੱਚ ਬਕਾਇਦਾ ਜਦੋਂ ਸਾਮ ਦਾਮ ਦੰਡ ਭੇਦ, ਕੁਐਸਚਨ ਆਨਸਰ, ਲੜਾਈ ਝਗੜਾ ਸਾਰੀ ਗੱਲਾਂ ਕਰ ਰਹੇ ਸੀਗੇ ਤੇ ਅੱਗੋਂ ਕੀ ਆਵਾਜ਼ ਆ ਰਹੀ ਸੀ? ਤਾਲੀਆਂ ਵੱਜ ਰਹੀ ਸੀ ਔਰ ਮੁੱਖ ਮੰਤਰੀ ਤੇ ਅਮਨ ਅਰੋੜਾ ਇੱਕ ਦੂਜੇ ਦੇ ਕੰਨਾਂ 'ਚ ਗੱਲ ਕਰ ਰਹੇ ਸੀ। ਜਦ ਅਮਨ ਅਰੋੜਾ ਕੱਲ ਉਹਨਾਂ ਦੀ ਸੇਫਟੀ ਦੇ ਵਿੱਚ ਇਦਾਂ ਦਾ ਬਿਆਨ ਦਿੰਦੇ ਨੇ ਕਿ ਉਹਨਾਂ ਦਾ ਨਿੱਜੀ ਬਿਆਨ ਸੀਗਾ ਔਰ ਉਹਦਾ ਪਾਰਟੀ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਤੁਸੀਂ ਦੱਸੋ ਪਾਰਟੀ ਦੇ ਇੰਚਾਰਜ ਦੇ ਬਾਰੇ 'ਚ ਜੇ ਅਮਨ ਅਰੋੜਾ ਉਹਨਾਂ ਪਾਰਟੀ ਦੇ ਪ੍ਰਧਾਨ ਇਹ ਗੱਲ ਕਹਿ ਰਹੇ ਨੇ ਕਿ ਜਿਹੜਾ ਇੰਚਾਰਜ ਦਾ ਦਿੱਤਾ ਹੋਇਆ ਬਿਆਨ ਪਾਰਟੀ ਦੀ ਪਾਲਿਸੀ ਦੇ ਨਾਲ ਉਹਦਾ ਕੋਈ ਲੈਣਾ ਦੇਣਾ ਨਹੀਂ ਹੈ, ਕਿੱਦਾਂ ਦੀ ਸਥਿਤੀ ਆ ਗਈ ਹੈ? ਵੈਸੇ ਮਨੀਸ਼ ਸਿਸੋਦੀਆ ਹੋਣਾ ਉਸ ਬਿਆਨ ਤੋਂ ਬਾਅਦ ਕਿਸੇ ਜਗ੍ਹਾ ਨਜ਼ਰ ਨਹੀਂ ਆਏ Punjab ਦੇ ਵਿੱਚ। ਅਗਰ ਹੋਣਗੇ ਵੀ ਤੇ ਆਪਣੇ ਘਰ ਦੇ ਵਿੱਚ ਜਾਂ ਬੈੱਡਰੂਮ ਦੇ ਵਿੱਚ ਜਾਂ ਟਾਇਲਟ ਦੇ ਵਿੱਚ ਬੰਦ ਹੀ ਹੋਣਗੇ, ਕਿਉਂਕਿ ਉਹ ਮੀਡੀਆ ਦਾ ਸਾਹਮਣਾ ਕਰਨਾ ਸ਼ਾਇਦ ਹਿੰਮਤ ਨਹੀਂ ਕਰ ਪਾ ਰਹੇ, ਕਿਉਂਕਿ ਇਹ ਸਵਾਲ ਤੇ ਇਹ ਪੁੱਛੇ ਜਾਣਗੇ, ਭਾਵੇਂ ਮੀਡੀਆ ਨੂੰ ਜਿੰਨਾ ਮਰਜ਼ੀ ਮੈਨੇਜ ਕਰ ਲਓ। ਅਮਨ ਜੀ, ਤੁਹਾਡੇ ਵਰਗੇ ਵੀ ਪੱਤਰਕਾਰ ਹੈਗੇ ਨੇ ਜਿਹੜੇ ਫਿਰ ਇਹ ਸਵਾਲ ਪੁੱਛ ਹੀ ਲੈਂਦੇ ਹੁੰਦੇ ਨੇ ਕਿ ਵੀ ਦੱਸੋ ਹੁਣ ਸਾਮ ਦਾਮ ਦੰਡ ਭੇਦ, ਤੇ ਇਹਦੇ ਉੱਤੇ ਕੋਈ ਜਵਾਬ ਦਿੰਦੇ ਬਣਦਾ ਨਹੀਂ ਉਹਨਾਂ ਦਾ। ਜਿੱਦਾਂ ਕਹਿੰਦੇ ਆ ਨਾ, ਜ਼ਬਾਨ ਕੀ ਕਹਿੰਦੀ ਹੈ? ਜ਼ਬਾਨ ਕਹਿੰਦੀ ਹੈ ਤੂੰ ਮੈਨੂੰ ਮੂੰਹੋਂ ਕੱਢ, ਮੈਂ ਤੈਨੂੰ ਪਿੰਡੋਂ ਕਢਾ ਦੂੰ। ਤੇ ਐਦਾਂ ਹੀ ਹੁਣ ਹਾਲਾਤ ਮਨੀਸ਼ ਸਿਸੋਦੀਆ ਦੇ ਹੈਗੇ ਨੇ ਕਿ ਜ਼ਬਾਨ ਤੇ ਉਹਨਾਂ ਨੇ ਕੱਢ ਦੀ ਤੇ ਹੁਣ ਜ਼ਬਾਨ ਕਹਿੰਦੀ ਹੈ ਤੈਨੂੰ ਮੈਂ Punjab ਤੋਂ ਕਢਾਊਂ, ਔਰ Punjab ਤੋਂ ਕਢਾਉਣ ਦੀ ਨੌਬਤ ਆ ਚੁੱਕੀ ਹੈ। ਕਾਰਨ ਕਿ ਅੱਜ ਸੁਖਬੀਰ ਸਿੰਘ ਬਾਦਲ ਉਹਨਾਂ ਵੀ ਇਲੈਕਸ਼ਨ ਕਮਿਸ਼ਨ ਨੂੰ ਇੱਕ ਵਾਰ ਫੇਰ ਗੁਹਾਰ ਲਾ ਰਹੇ ਸੀਗੇ ਕਿ ਇਸ ਵਿਅਕਤੀ ਮਨੀਸ਼ ਸਿਸੋਦੀਆ ਜਿਹੜਾ ਸਿੱਖਿਆ ਕ੍ਰਾਂਤੀ ਦਾ ਇੱਕ ਦਾਤਾ ਆਪਣੇ ਆਪ ਨੂੰ ਪ੍ਰੋਜੈਕਟ ਕਰ ਰਿਹਾ ਸੀਗਾ, ਇਹਨੂੰ Punjab ਦੇ ਵਿੱਚ ਕਿਸੇ ਵੀ ਤਰੀਕੇ ਦੇ ਪਬਲਿਕ ਭਾਸ਼ਣ ਦੇਣ ਤੋਂ ਮਨਾ ਕੀਤਾ ਜਾਏ। ਹਾਲਾਤ ਇੱਥੇ ਤੱਕ ਪਹੁੰਚ ਗਏ ਹੈ ਕਿ ਮਨੀਸ਼ ਸਿਸੋਦੀਆ ਉਹਨਾਂ ਪਬਲਿਕ ਨੂੰ ਫੇਸ ਕਰਨ ਦੇ ਵਿੱਚ ਵੀ ਗੁਰੇਜ਼ ਮਹਿਸੂਸ ਕਰ ਰਹੇ ਨੇ ਤੇ ਹੁਣ ਲੱਗਦਾ Punjab ਤੋਂ ਕਢਾ ਕੇ ਹੀ ਆਪੋਜੀਸ਼ਨ ਪਾਰਟੀਆਂ ਜਾਂ ਫਿਰ ਤੁਹਾਡੇ ਸਾਡੇ ਵਰਗੇ ਪੱਤਰਕਾਰ ਉਹ ਹੁਣ ਇਹ ਸਵਾਲ ਪੁੱਛਣਗੇ ਤੇ ਇਹਦਾ ਕੋਈ ਜਵਾਬ ਉਹਨਾਂ ਦੇ ਕੋਲ ਨਹੀਂ ਹੈਗਾ।
ਉੱਦਾਂ ਤਾਂ ਅਮਨ ਪਸੰਦ ਲੀਡਰ ਨੇ ਅਮਨ ਅਰੋੜਾ ਸਾਹਿਬ, ਕਾਫੀ ਉਹਨਾਂ ਦੀ ਪ੍ਰਸਿੱਧੀ ਹੈਗੀ ਹੈ। ਮੈਨੂੰ ਸਮਝ ਨਹੀਂ ਆ ਰਹੀ ਭਾਸਕਰ ਸਾਹਿਬ, ਇੱਕ ਕਹਿੰਦੇ ਪਾਰਟੀ ਪਲੇਟਫਾਰਮ ਦੇ ਉੱਪਰ ਖੜ ਕੇ ਬੰਦਾ ਗੱਲ ਕਰ ਰਿਹਾ, ਉਸ ਦੇ ਪ੍ਰੋਗਰਾਮ ਦੇ ਵਿੱਚ ਗੱਲ ਕਰ ਰਿਹਾ ਹੈ, ਸ਼ਾਮ ਦਾਮ ਦੰਡ ਭੇਦ, ਤੇ ਪਰਸਨਲ ਕਿੱਦਾਂ ਹੋ ਗਿਆ ਉਹਨਾਂ ਦਾ ਬਿਆਨ ਜੀ?
ਦੇਖੋ, ਪਤਾ ਨਹੀਂ ਕਿੱਦਾਂ ਹੋ ਗਿਆ ਪਰਸਨਲ, ਮੈਨੂੰ ਤਾਂ ਇਹ ਸਮਝ ਹੀ ਨਹੀਂ ਆਉਂਦਾ ਕਿ ਵੀ ਇਹ ਅਮਨ ਅਰੋੜਾ ਕਿੱਦਾਂ ਕਹਿੰਦੇ ਨੇ। ਔਰ ਅਮਨ ਅਰੋੜਾ ਵੀ ਗਲਤੀ ਕਰ ਰਹੇ ਨੇ। ਉਹ ਕਹਿੰਦੇ ਨੇ ਜੀ ਦੇਖੋ, ਇਸ ਬਿਆਨ ਦਾ ਕੋਈ ਮਤਲਬ ਨਹੀਂ, ਸਾਨੂੰ ਆਪਣੇ ਕਾਮ ਤੇ ਭਰੋਸਾ ਹੈ। ਜਦੋਂ ਕਾਮ ਕਹਿੰਦੇ ਆ ਨਾ, ਫਿਰ ਕਾਮ ਦਾ ਅਰਥ ਤੁਹਾਨੂੰ ਪਤਾ ਹੀ ਹੈ ਕੀ ਹੁੰਦਾ। ਕਈ ਵਾਰ ਇਹ ਹਿੰਦੀ ਪੰਜਾਬੀ ਦੇ ਰੇੜਕੇ ਦੇ ਵਿੱਚ ਕੰਮ ਨੂੰ ਤੁਸੀਂ ਕਾਮ ਕਹਿ ਦਿਓ। ਪਿਛਲੇ ਮੇਰੇ ਖਿਆਲ ਨਾਲ ਸਾਲ ਦੋ ਸਾਲ ਪਹਿਲੇ ਵੀ ਇਹਨਾਂ ਨੇ ਇੱਕ ਐਡਵਰਟੀਜ਼ਮੈਂਟ ਦਿੱਤੀ ਸੀ, ਸਾਡਾ ਕਾਮ ਬੋਲਦਾ। ਤੇ ਹੁਣ ਏਦਾਂ ਹੀ ਹੁਣ ਅਮਨ ਅਰੋੜਾ ਵੀ ਕਹਿ ਰਹੇ ਸੀਗੇ ਕਿ ਅਸੀਂ ਆਪਣੇ ਕਾਮ ਦੇ ਅਨੁਸਾਰ ਜਾਂ ਕਾਮ ਦੇ ਹਿਸਾਬ ਨਾਲ ਲੋਕਾਂ ਤੋਂ ਵੋਟ ਮੰਗਾਂਗੇ। ਇੱਥੇ ਵੀ ਉਹ ਫਸ ਗਏ। ਕਈ ਵਾਰ ਤੁਹਾਡੇ ਫੰਬਲਿੰਗ ਹੁੰਦੀ ਹੈ ਨਾ, ਤੇ ਉਹ ਕੰਟੀਨਿਊਡ ਫੰਬਲਿੰਗ ਹੁੰਦੀ ਹੈ, ਫਿਰ ਤੁਸੀਂ ਕੰਮ ਨੂੰ ਕਾਮ ਕਹਿਣਾ ਸ਼ੁਰੂ ਕਰ ਦਿੰਦੇ।
ਉੱਦਾਂ ਬੋਲਣਾ ਤਾਂ ਹਿੰਦੀ ਚਾਹ ਰਹੇ ਸੀਗੇ, ਪਰ ਪਤਾ ਨਹੀਂ ਸਾਡੇ ਪੱਤਰਕਾਰ ਫੜ ਲੈਂਦੇ ਨੇ ਗੱਲ ਨੂੰ। ਚਲੋ ਭਾਸਕਰ ਸਾਹਿਬ, ਥੋੜਾ ਜਿਹਾ ਵੱਧਦੇ ਹਾਂ ਆਪਾਂ ਅੱਗੇ। ਉੱਦਾਂ ਤਾਂ ਬਿਕਰਮ ਸਿੰਘ ਮਜੀਠੀਆ ਹੈਗੇ ਨੇ ਨਾਭਾ ਦੀ ਜੇਲ੍ਹ ਦੇ ਵਿੱਚ, ਤੇ ਉਹਨਾਂ ਕੋਲ ਪੁੱਛਿਆ ਜ਼ਰੂਰ ਜਾਂਦਾ ਕਿ ਕਿਹੜੇ ਬੰਦੇ ਨੂੰ ਮਿਲਣਾ ਚਾਹੁੰਦੇ ਹੋ ਤੁਸੀਂ, ਜਿਹੜਾ ਮਿਲਣਾ ਆ ਰਿਹਾ, ਮਿਲਣਾ ਚਾਹੁੰਦੇ ਹੋ ਜਾਂ ਨਹੀਂ ਚਾਹੁੰਦੇ। ਉਹ ਫਿਰ ਮਨਾ ਮੁਨਾ ਵੀ ਕਰ ਦਿੰਦੇ ਹੁੰਦੇ ਨੇ, ਪਰ ਅੱਜ ਸੁੱਚਾ ਸਿੰਘ ਲੰਗਾਹ ਨੂੰ ਮਿਲਿਆ ਜੀ ਉਹਨਾਂ ਨੇ।
ਸੁੱਚਾ ਸਿੰਘ ਲੰਗਾਹ ਉਹਨਾਂ ਆਪਣੇ ਜਥੇ ਦੇ ਨਾਲ ਪਹੁੰਚ ਗਏ ਸੀਗੇ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਵਾਸਤੇ, ਤੇ ਉੱਥੋਂ ਦੇ ਸੁਪਰੀਡੈਂਟ, ਜੇਲ੍ਹ ਸੁਪਰੀਡੈਂਟ ਬਾਹਰ ਆਏ, ਪਤਾ ਨਹੀਂ ਸੁਪਰੀਡੈਂਟ ਸੀਗੇ ਜਾਂ ਉਹਨਾਂ ਤੋਂ ਜੂਨੀਅਰ ਅਫਸਰ ਸੀਗੇ। ਉਹਨਾਂ ਨੇ ਕਿਹਾ ਜੀ ਤੁਸੀਂ ਨਹੀਂ ਮਿਲ ਸਕਦੇ। ਕਹਿੰਦੇ ਕਾਰਨ? ਉਹ ਕਹਿੰਦੇ ਕਾਰਨ ਕੀ, ਬਿਕਰਮ ਸਿੰਘ ਮਜੀਠੀਆ ਉਹਨਾਂ ਦੇ ਪਰਿਵਾਰ ਦੇ ਸਦੱਸਿਆ ਹੀ ਉਹਨਾਂ ਨਾਲ ਮਿਲ ਸਕਦੇ ਨੇ, ਔਰ 10 ਲੋਕਾਂ ਦੀ ਲਿਸਟ ਇੱਦਾਂ ਦੀ ਦਿੱਤੀ ਜਾਂਦੀ ਹੈ ਜਿਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਉਹ ਦੋ ਵਕੀਲ ਜਿਹੜੇ ਉਹਨਾਂ ਨੂੰ ਮੋਹਾਲੀ ਕੋਰਟ ਦੇ ਵਿੱਚ ਜਾਂ ਹਾਈ ਕੋਰਟ ਦੇ ਵਿੱਚ ਵੀ ਰਿਪਰੈਜ਼ੈਂਟ ਕਰ ਰਹੇ ਨੇ, ਉਹਨਾਂ ਦੇ ਕੇਸ ਲੜ ਰਹੇ ਨੇ, ਉਹਨਾਂ ਤੋਂ ਇਲਾਵਾ ਪਰਿਵਾਰ ਦੇ ਸਦੱਸਿਆ ਤੋਂ ਇਲਾਵਾ ਤੁਹਾਨੂੰ ਨਹੀਂ ਮਿਲਣ ਦਿੱਤਾ ਜਾਂਦਾ। ਹੁਣ ਜਿੱਦਾਂ ਸੁੱਚਾ ਸਿੰਘ ਲੰਗਾਹ ਦਾ ਸਟਾਈਲ ਹੈ, ਉਹ ਮਾੜਾ ਜਿਹਾ ਮਿਲਣ ਦਿਓ, ਕੋਈ ਗੱਲ ਨਹੀਂ, ਸਾਨੂੰ ਏਦਾਂ ਲੰਘਾ ਦਿਓ, ਅਸੀਂ ਬਸ ਦਰਸ਼ਨ ਕਰਕੇ ਫਤਿਹ ਬੁਲਾ ਕੇ ਵਾਪਸ ਆ ਜਾਵਾਂਗੇ। ਪਰ ਉਹ ਗੱਲ ਬਣੀ ਨਹੀਂ। ਵੈਸੇ ਤੇ ਜਿਹੜੇ ਉਹ ਜੇਲਰ ਸਾਹਿਬ ਵੀ ਕਹਿ ਰਹੇ ਸੀ ਨਾ ਕਿ ਜੇਲ੍ਹ ਮੈਨੂਅਲ ਦੇ ਹਿਸਾਬ ਨਾਲ ਸਿਰਫ ਅਸੀਂ ਪਰਿਵਾਰਿਕ ਮੈਂਬਰ ਨੂੰ ਮਿਲਣ ਦੀ ਇਜਾਜ਼ਤ ਦੇ ਸਕਦੇ ਹਾਂ, ਉਹ ਵੀ ਗਲਤ ਕਹਿ ਰਹੇ ਸੀ। ਕੋਈ ਪੜ੍ਹਿਆ ਲਿਖਿਆ ਬੰਦਾ, ਕੋਈ ਸਮਝਦਾਰ ਬੰਦਾ ਹੁੰਦਾ ਲੰਗਾਹ ਉਹਨਾਂ ਦੀ ਜਗ੍ਹਾ ਤੇ, ਉਹ ਪੁੱਛਦਾ ਵੀ ਦੱਸੋ ਕਿਹੜਾ ਮੈਨੂਅਲ ਹੈਗਾ ਇੱਦਾਂ ਦਾ ਜੇਲ੍ਹ ਜਿਹਦੇ ਵਿੱਚ ਕਿਹਾ ਗਿਆ ਹੈ ਕਿ ਵੀ ਸਿਰਫ ਔਰ ਸਿਰਫ ਪਰਿਵਾਰ ਦੇ ਮੈਂਬਰ ਹੀ ਮਿਲ ਸਕਦੇ ਨੇ।
ਅੱਛਾ, ਮਿਲਣੀ ਨਹੀਂ ਹੋਈ ਫਿਰ ਲੰਗਾਹ ਸਾਹਿਬ ਦੀ?
ਨਹੀਂ, ਉਹ ਤੇ ਬਾਹਰੋਂ ਹੀ ਆ ਕੇ ਬਸ ਏਦਾਂ ਕਿ ਲੰਘਣ ਦੋ ਜੀ, ਠੀਕ ਹੈ ਜੀ।
ਮੈਂ ਫਿਰ ਦਰਸ਼ਕਾਂ ਕੋਲ ਆਹ ਦੇਖੋ ਦੋਵੇਂ ਹੱਥ ਖੜੇ ਕਰਕੇ ਮਾਫੀ ਮੰਗ ਲੈਣਾ ਹੈ, ਮੈਨੂੰ ਕਮੈਂਟਾਂ ਤੋਂ ਲੱਗਦਾ ਜੇ ਡਰ, ਮੈਂ ਇਹ ਕਹਿ ਬੈਠਾ ਕਿ ਮਿਲਣੀ ਹੋ ਗਈ ਹੈ।
ਨਾ ਨਾ, ਮਿਲਣੀ ਨਹੀਂ ਹੋ ਪਈ। ਔਰ ਉਹ ਬਾਹਰੋਂ ਹੀ ਬਸ ਦਬਕੇ ਜੇ ਮਾਰ ਕੇ ਵੀ ਸਾਡੀ ਸਰਕਾਰ ਆਈ ਤੇ ਅਸੀਂ ਐਦਾਂ ਦੀ ਅਮੈਂਡਮੈਂਟ ਕਰ ਦਾਂਗੇ ਕਿ ਪਰਿਵਾਰ ਦੇ ਸਦੱਸਿਆ ਸਾਰੇ ਜੋ ਮਰਜ਼ੀ ਮਿਲਣਾ ਚਾਹੇ ਕਿਸੇ ਵੀ ਕੈਦੀ ਨੂੰ ਮਿਲ ਸਕਦੇ ਨੇ। ਉਹ ਜਿੱਦਾਂ ਲੰਗਾਹ ਸਾਹਿਬ ਦਾ ਸਟਾਈਲ ਹੈ, ਝਟਕਾ ਸਟਾਈਲ ਹੈਗਾ, ਮੁੰਝੇਲ ਸਟਾਈਲ ਹੈਗਾ, ਉਹਦੇ ਹਿਸਾਬ ਨਾਲ ਬਸ ਚਾਰ ਕੁ ਗੱਲਾਂ ਕਰਕੇ ਉਹ ਵਾਪਸ ਲੌਟ ਗਏ। ਪਰ ਇਸ ਤੋਂ ਪਹਿਲੇ ਜਦ ਸੁਖਬੀਰ ਸਿੰਘ ਬਾਦਲ ਉਹਨਾਂ ਵੀ ਨਾਭਾ ਜੇਲ੍ਹ ਦੇ ਵਿੱਚ ਗਏ ਸੀ, ਗਏ ਸੀ ਕਿ ਨਹੀਂ ਗਏ ਸੀ ਸਾਨੂੰ ਨਹੀਂ ਪਤਾ, ਲੇਕਿਨ ਇੱਦਾਂ ਦੀ ਰਿਪੋਰਟ ਅਰਸ਼ਦੀਪ ਕਲੇਰ ਉਹਨਾਂ ਦੱਸਦੇ ਨੇ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਵੀ ਨਹੀਂ ਮਿਲਣ ਦਿੱਤਾ। ਹਰਸਿਮਰਤ ਬਾਦਲ ਉਹਨਾਂ ਜਦ ਰੱਖੜੀ ਵਾਸਤੇ ਆਪਣੇ ਭਰਾ ਨੂੰ ਰੱਖੜੀ ਬੰਨ੍ਹਣ ਵਾਸਤੇ ਗਈ ਸੀ, ਉਹਨਾਂ ਨੂੰ ਵੀ 1.5-2 ਘੰਟੇ ਵੇਟ ਕਰਾਇਆ ਸੀਗਾ। ਇਹ ਗੱਲਾਂ ਜ਼ਰੂਰ ਸਾਹਮਣੇ ਆਈ ਹੈ। ਪਰ ਸੁੱਚਾ ਸਿੰਘ ਲੰਗਾਹ ਪਰਿਵਾਰ ਤੋਂ ਕਹਿੰਦੇ ਮੈਂ ਵੀ ਤੇ ਅਕਾਲੀ ਦਲ ਦਾ ਪਰਿਵਾਰ ਹਾਂ ਔਰ ਜਿਹੜੇ ਮਜੀਠੀਆ ਸਾਹਿਬ ਸਾਡੇ ਅਕਾਲੀ ਦਲ ਦੇ ਲੀਡਰ ਹੈਗੇ ਨੇ, ਪਰ ਇਹ ਗੱਲਾਂ ਬਣੀ ਨਹੀਂ ਤੇ ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ ਔਰ ਵਾਪਸ ਭੇਜਣਾ ਬਣਦਾ ਵੀ ਸੀ।
ਜੀ ਬਾਸਕਰ ਸਾਹਿਬ, ਐਸਜੀਪੀਸੀ ਚੋਣਾਂ ਨੂੰ ਲੈ ਕੇ ਕਾਫੀ ਜਿਹੜੀ ਮੰਗ ਹੈ ਉਹ ਸਰਗਰਮੀ ਫੜ ਰਹੀ ਹੈਗੀ ਹੈ, ਖਾਸ ਕਰਕੇ ਜਦੋਂ ਦਾ ਨਵਾਂ ਅਕਾਲੀ ਦਲ ਹੋਂਦ ਦੇ ਵਿੱਚ ਆਇਆ, ਜਦੋਂ ਦੇ ਪ੍ਰਧਾਨ ਸਾਹਿਬ ਬਣੇ ਹੈਗੇ ਨੇ ਗਿਆਨੀ ਹਰਪ੍ਰੀਤ ਸਿੰਘ ਹੁਣੀ। ਹੁਣ ਸੁਖਜਿੰਦਰ ਸਿੰਘ ਰੰਧਾਵਾ ਮੈਂਬਰ ਪਾਰਲੀਮੈਂਟ ਨੇ ਸੰਸਦ ਦੇ ਵਿੱਚ ਉਹਨਾਂ ਵੀ ਸਵਾਲ ਉਠਾਤਾ ਇਸ ਚੋਣਾਂ ਨੂੰ ਲੈ ਕੇ।
ਦੇਖੋ, ਐਸਜੀਪੀਸੀ ਦੇ ਇਲੈਕਸ਼ਨ 2011 ਤੋਂ ਬਾਅਦ ਨਹੀਂ ਹੋਏ ਔਰ ਤੁਸੀਂ ਇਹ ਦੇਖੋ ਕਿ 14 ਸਾਲ ਹੋ ਗਏ ਐਸਜੀਪੀਸੀ ਦੇ ਇਲੈਕਸ਼ਨ ਨਹੀਂ ਹੋਏ। ਐਦਾਂ ਦੀ ਕੋਈ ਵੀ ਬੋਡੀ, ਈਵਨ ਮਿਊਨਿਸਪਲ ਕਾਰਪੋਰੇਸ਼ਨ ਦੇ ਵੀ ਇਲੈਕਸ਼ਨ ਟਾਈਮ ਤੇ ਨਹੀਂ ਹੁੰਦੇ ਜਾਂ ਪੰਚਾਇਤਾਂ ਦੇ ਇਲੈਕਸ਼ਨ ਵੀ ਟਾਈਮ ਤੇ ਨਹੀਂ ਹੁੰਦੇ ਤੇ ਕੋਰਟਾਂ ਦਾ ਇੰਟਰਵੈਂਸ਼ਨ ਹੁੰਦਾ ਹੈ। ਪਿਛਲੇ ਦਿਨਾਂ ਦੇ ਵਿੱਚ PUNJAB SARKAR ਨੂੰ ਝਾੜ ਇਸ ਕਰਕੇ ਵੀ ਪਈ ਸੀ ਕਿ ਵੀ ਤੁਸੀਂ ਪੰਚਾਇਤਾਂ ਤੇ ਭੰਗ ਕਰਤੀਆਂ, ਪੰਚਾਇਤਾਂ ਭੰਗ ਕਰਨ ਤੋਂ ਬਾਅਦ ਪੰਚਾਇਤ ਦੇ ਇਲੈਕਸ਼ਨ ਕਦੋਂ ਕਰਾ ਰਹੇ ਹੋ? ਚਲੋ ਕਰਾਤੇ। ਹੁਣ ਬਲਾਕ ਸਮਿਤੀ ਦੇ ਉੱਤੇ ਔਰ ਜ਼ਿਲ੍ਹਾ ਪਰਿਸ਼ਦ ਦੇ ਉੱਤੇ ਵੀ ਇੱਦਾਂ ਦੀ ਝਾੜਾਂ ਉਹ ਸਰਕਾਰਾਂ ਨੂੰ ਪਈ ਹੈ। ਪਰ ਜਿਹੜਾ ਹੀ ਐਸਜੀਪੀਸੀ ਹੈਗੀ ਹੈ ਉਹ 1925 ਯਾਨੀ ਆਜ਼ਾਦੀ ਤੋਂ ਵੀ ਇੱਕ ਤਰੀਕੇ ਨਾਲ 20-22 ਸਾਲ ਪਹਿਲੇ ਉਹਦਾ ਐਕਟ ਬਣਿਆ ਸੀਗਾ, ਗੁਰਦੁਆਰਾ ਐਕਟ 1925। ਉਹਦੇ ਹਿਸਾਬ ਨਾਲ ਹਰ 5 ਸਾਲ ਬਾਅਦ ਇਹਦੇ ਵਿੱਚ ਇਲੈਕਸ਼ਨ ਹੋਣੇ ਲਾਜ਼ਮੀ ਹੈਗੇ ਨੇ। ਪਰ ਇਹ ਸਵਾਲ ਦਾ ਜਵਾਬ ਦੇਣਾ ਉਹ ਸਰਕਾਰਾਂ ਵਾਸਤੇ ਵੀ ਬਹੁਤ ਔਖਾ ਹੈ ਕਿ ਵੀ 2011 ਤੋਂ ਲੈ ਕੇ ਅੱਜ 2025 ਤਕਰੀਬਨ ਅੱਧੀ ਤੋਂ ਜ਼ਿਆਦਾ ਖਤਮ ਹੋ ਚੁੱਕੀ ਹੈ, ਤਦ ਤੱਕ ਐਸਜੀਪੀਸੀ ਦੇ ਇਲੈਕਸ਼ਨ ਨਹੀਂ ਹੋਏ। ਇਹ ਸਵਾਲ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਗੁਰਦਾਸਪੁਰ ਦੇ ਐਮਪੀ ਹੈਗੇ ਨੇ, ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਪੁੱਛ ਲਿਆ। ਜਵਾਬ ਆਇਆ ਕਿ ਉਹ ਵੋਟਰ ਲਿਸਟ ਦੇ ਓਬਜੈਕਸ਼ਨ ਦੇ ਉੱਤੇ ਕਈ ਤਰੀਕੇ ਦੇ ਇੱਕ ਪਟੀਸ਼ਨ ਪਈਆਂ ਹੋਈਆਂ। ਇੱਕ ਪਟੀਸ਼ਨ ਤੇ ਮੈਨੂੰ ਯਾਦ ਹੈ ਕਿ ਯਮੁਨਾ ਨਗਰ ਦੇ ਇੱਕ ਸਿੱਖ ਯੁਵਕ ਨੇ ਇਹ ਕੰਪਲੇਂਟ ਕੀਤੀ ਸੀ ਵੀ ਨਹੀਂ, ਇਹ ਵੋਟਰ ਲਿਸਟ ਦੇ ਵਿੱਚ ਕੋਈ ਧਾਂਦਲੇਬਾਜ਼ੀ ਹੈਗੀ ਹੈ। ਵੈਸੇ ਹੁਣ ਉਹਨਾਂ ਦਾ ਇੰਟਰਸਟ ਵੀ ਇਸ ਪਟੀਸ਼ਨ ਦੇ ਵਿੱਚ ਖਤਮ ਹੋ ਚੁੱਕਿਆ, ਕਾਰਨ ਕਿ ਹੁਣ ਉਹ ਹਰਿਆਣਾ ਦੇ ਵਿੱਚ ਵੱਖਰੀ ਐਸਜੀਪੀਸੀ ਦੇ ਇੱਕ ਚੰਗੇ ਲੀਡਰ ਵਜੋਂ ਵਿਚਰ ਰਹੇ ਨੇ ਤੇ ਉਹ ਪਟੀਸ਼ਨ ਦੇ ਕਰਕੇ ਪਾਰਲੀਮੈਂਟ ਦੇ ਵਿੱਚ ਜਵਾਬ ਦਿੱਤਾ ਗਿਆ ਕਿ ਬਈ ਜਦੋਂ ਵੀ ਇਹ ਪਟੀਸ਼ਨ ਵਿਡਰਾ ਹੁੰਦੀ ਹੈ, ਕਿਉਂਕਿ ਹਜੇ ਸਟੇ ਲੱਗਿਆ ਹੋਇਆ, ਅਦਰਵਾਈਜ਼ ਸਾਰੇ ਇੰਤਜ਼ਾਮਾਤ ਰੈਡੀ ਹੈਗੇ ਆ, ਵੋਟਰ ਲਿਸਟ ਰਾਜੀ ਹੈਗੀ ਹੈ, ਤਿਆਰ ਹੈਗੀ ਹੈ। ਔਰ ਉਸ ਤੋਂ ਪਹਿਲੇ ਸਾਡੀ SSRO, ਜਿਹੜੇ ਹੁਣੇ-ਹੁਣੇ ਗੁਰਦੁਆਰਾ ਕਮਿਸ਼ਨ ਦੇ ਚੇਅਰਪਰਸਨ ਸੀਗੇ, ਉਹਨਾਂ ਨੂੰ ਰਿਟਾਇਰ ਹੋਣ ਤੋਂ ਬਾਅਦ ਸਾਡੀ ਗੱਲਬਾਤ ਹੋਈ। ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਵੀ ਵੋਟਰ ਲਿਸਟ ਰੈਡੀ ਹੈ, ਇੱਕ ਇਹ ਪਟੀਸ਼ਨ ਵਾਪਸ ਹੋ ਜਾਏ ਤੇ ਉਸ ਤੋਂ ਬਾਅਦ ਇੱਕ ਮਹੀਨੇ ਦੇ ਅੰਦਰ ਅੰਦਰ ਇਹ ਇਲੈਕਸ਼ਨ ਕਰਾਏ ਜਾ ਸਕਦੇ ਨੇ। ਲੱਗਦਾ ਹੈ ਕਿ ਅੱਜ ਦੇ ਜਿਹੜੇ ਪਾਰਲੀਮੈਂਟ ਦੇ ਵਿੱਚ ਉਠਾਏ ਗਏ ਸਵਾਲ ਤੋਂ ਬਾਅਦ ਹੋ ਸਕਦਾ ਹੈ ਕਿ ਪਾਰਲੀਮੈਂਟਰੀ ਜਿਹੜੇ SGPC ਦੇ ਇਲੈਕਸ਼ਨ ਉਹ ਦਸੰਬਰ ਤੱਕ ਹੋਣ ਦੀ ਉਮੀਦ ਫਿਲਹਾਲ ਇੱਕ ਜਾਗੀ।
ਜੀ ਭਾਸਕਰ ਸਾਹਿਬ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਦੇ ਨਾਲ ਸਾਂਝ ਪਾ ਦਿਓ ਕਿ ਉਪ ਰਾਸ਼ਟਰਪਤੀ ਦੀਆਂ ਚੋਣਾਂ ਨੂੰ ਲੈ ਕੇ NDA ਦੇ ਵੱਲੋਂ ਤਾਂ ਉਮੀਦਵਾਰ ਹੈਗਾ ਫਾਈਨਲ, ਔਰ INDIA India ਜਿਹੜਾ ਗੱਠਜੋੜ ਹੋਇਆ ਹੈ, ਉਹਨਾਂ ਨੇ ਆਪਣਾ ਉਮੀਦਵਾਰ ਪਹਿਲਾਂ ਤਾਂ ਕਹਿੰਦੇ ਸੀਗੇ ਦੇਤਾ ਤੇ ਹੁਣ ਕਹਿੰਦੇ ਨਵਾਂ ਉਮੀਦਵਾਰ ਦੇ ਰਹੇ ਨੇ।
ਦੇਖੋ, ਹੁਣ NDA ਨੇ ਕੱਲ ਪਰਸੋਂ ਆਪਣਾ ਕੈਂਡੀਡੇਟ ਅਨਾਉਂਸ ਕਰਕੇ ਜਿਹੜੇ CP Radhakrishnan ਨੇ, ਜਿਹੜੇ ਅੱਜਕੱਲ ਮਹਾਰਾਸ਼ਟਰ ਦੇ ਗਵਰਨਰ ਨੇ, ਔਰ ਪਹਿਲੇ ਪਹਿਲੇ ਉਸ ਤੋਂ ਉਹ ਝਾਰਖੰਡ ਦੇ ਵੀ ਗਵਰਨਰ ਰਹੇ ਨੇ, ਕੋਇੰਬਾਟੂਰ ਤਮਿਲਨਾਡੂ ਤੋਂ BJP ਦੇ MP ਵੀ ਰਹੇ ਨੇ, RSS ਉਹਨਾਂ ਨੇ 10 ਸਾਲ ਦੀ ਉਮਰ ਦੇ ਵਿੱਚ ਜੁਆਇਨ ਕਰ ਲਈ ਸੀ ਤੇ ਉਹਨਾਂ ਨੂੰ ਆਪਣਾ ਉਪ ਰਾਸ਼ਟਰਪਤੀ ਦਾ ਕੈਂਡੀਡੇਟ ਅਨਾਉਂਸ ਕਰਤਾ। ਅੱਜ ਵਾਰੀ ਸੀਗੀ ਹੈ ਇੰਡੀਆ ਬਲਾਕ ਦੀ। ਇੰਡੀਆ ਬਲਾਕ ਨੇ ਫਾਰਮਰ ਸੁਪਰੀਮ ਕੋਰਟ ਦੇ ਜੱਜ ਜਿਹੜੇ ਬੀ ਸੁਦਰਸ਼ਨ ਰੈਡੀ, ਇਹ ਆਂਧਰਾ ਪ੍ਰਦੇਸ਼ ਤੋਂ ਬਿਲੋਂਗ ਕਰਦੇ ਨੇ, ਉਹਨਾਂ ਨੂੰ ਆਪਣਾ ਕੈਂਡੀਡੇਟ ਬਣਾਇਆ। ਤੁਸੀਂ ਇਹ ਦੇਖੋ ਕਿ ਇਹਨਾਂ ਸਾਰੀ ਗੱਲਾਂ ਦੇ ਵਿੱਚ BJP ਦੀ ਇੱਕ ਦਿਲ ਦੀ ਧੜਕਣ ਵੱਧ ਗਈ ਹੈ, ਕਾਰਨ ਕਿ ਉਮੀਦ ਕੀਤੀ ਜਾਂਦੀ ਹੈ ਕਿ ਕ੍ਰਾਸ VOTING ਇਹਦੇ ਵਿੱਚ ਹੋ ਸਕਦੀ ਹੈ। ਜੇ ਆਪਾਂ ਆંકੜਿਆਂ ਦੇ ਹਿਸਾਬ ਨਾਲ ਜਾਈਏ, ਸੰਖਿਆ ਦੇ ਹਿਸਾਬ ਨਾਲ ਜਾਈਏ, ਤੇ ਇਹਦੇ ਵਿੱਚ NDA ਦੇ ਉਪ ਰਾਸ਼ਟਰਪਤੀ ਕੈਂਡੀਡੇਟ ਨੂੰ ਜਿੱਤਣ ਵਾਸਤੇ ਕੋਈ ਮੁਸ਼ੱਕਤ ਨਹੀਂ ਕਰਨੀ ਪੈ ਰਹੀ। ਹੁਣ NDA ਨੇ ਉਚੇਚੇ ਤੌਰ ਤੇ ਰਾਜਨਾਥ ਸਿੰਘ, ਜਿਹੜੇ ਡਿਫੈਂਸ ਮਿਨਿਸਟਰ ਨੇ, ਉਹਨਾਂ ਦੀ ਡਿਊਟੀ ਲਾਈ। ਉਹਨਾਂ ਨੇ ਖੜਗੇ ਸਾਹਿਬ ਨਾਲ ਗੱਲ ਕੀਤੀ। ਖੜਗੇ ਸਾਹਿਬ ਨੇ ਵੀ ਇਦਾਂ ਦਾ ਜਵਾਬ ਦਿੱਤਾ ਕਿ ਵੀ ਤੁਸੀਂ ਸਾਡੇ ਕੈਂਡੀਡੇਟ ਨੂੰ ਸਪੋਰਟ ਕਰੋ, ਤੁਸੀਂ ਸਾਡੇ ਤੋਂ ਕੀ ਸਪੋਰਟ ਕਰਦੇ ਹੋ? ਔਰ ਜਿਹੜੇ CP Radhakrishnan, ਜਿਹੜੇ RSS ਦੇ ਕੈਂਡੀਡੇਟ ਮੰਨੇ ਜਾਂਦੇ ਨੇ, RSS ਨੇ ਵੀ ਉਹਨਾਂ ਨੂੰ ਸਪੋਰਟ ਨਹੀਂ ਕੀਤੀ ਔਰ RSS ਨੇ ਉਪ ਰਾਸ਼ਟਰਪਤੀ ਦੇ ਕੈਂਡੀਡੇਟ ਸਿਲੈਕਸ਼ਨ ਜਾਂ ਫਾਈਨਲਾਈਜੇਸ਼ਨ ਵਾਸਤੇ ਅੱਜ 19 ਤੇ ਕੱਲ 20, 2 ਦਿਨ ਦੀ ਇੱਕ ਮੀਟਿੰਗ ਦਿੱਲੀ ਦੇ ਵਿੱਚ ਰੱਖੀ ਹੋਈ ਸੀ ਔਰ RSS CP Radhakrishnan ਦੀ ਸਪੋਰਟ ਦੇ ਵਿੱਚ ਨਹੀਂ ਆ ਰਹੇ। ਇਹ ਇੱਕ ਇੰਡੀਕੇਸ਼ਨ ਹੈਗਾ ਕਿ NDA ਦੇ ਵਿੱਚ ਸਭ ਕੁਝ ਠੀਕ ਨਹੀਂ ਹੈਗਾ। NDA ਨੂੰ ਇਸ ਵਕਤ ਸਭ ਤੋਂ ਜ਼ਿਆਦਾ ਡਰ ਇਸ ਗੱਲ ਦਾ ਸਤਾ ਰਿਹਾ ਹੈ ਕਿ ਜੇ ਕਿਤੇ ਕ੍ਰਾਸ VOTING ਹੋ ਗਈ ਔਰ ਜੇ ਕਿਤੇ ਇੰਡੀਆ ਬਲਾਕ ਦਾ ਕੈਂਡੀਡੇਟ ਉਪ ਰਾਸ਼ਟਰਪਤੀ ਬਣ ਗਿਆ ਤੇ ਫਿਰ MODI ਉਹਨਾਂ ਦਾ ਰੈਜ਼ਿਗਨੇਸ਼ਨ ਵੀ ਪੱਕਾ ਹੀ ਹੈ ਬਤੌਰ ਪ੍ਰਧਾਨ ਮੰਤਰੀ। ਇਹ ਭੱਜ ਦੌੜ ਮਚੀ ਹੋਈ ਹੈ, ਪਰ ਲੱਗਦਾ ਹੈ ਕਿ ਵੀ ਜਿਹੜੀ ਸਿਚੁਏਸ਼ਨ ਜਾਂ ਜਿਹੜਾ ਕੌਨਫੀਡੈਂਸ ਇੰਡੀਆ ਬਲਾਕ ਦਾ ਹੈਗਾ, ਉਹ ਆਪਣੇ ਆਪ ਵਿੱਚ ਹੀ ਇਸ ਗੱਲ ਨੂੰ ਇੰਡੀਕੇਟ ਕਰ ਰਿਹਾ ਕਿ ਕ੍ਰੋਸ VOTING ਵੱਡੇ ਪੱਧਰ ਦੇ ਉੱਤੇ ਵਾਈਸ ਪ੍ਰੈਜ਼ੀਡੈਂਟ ਦੇ ਇਲੈਕਸ਼ਨ ਜਿਹੜਾ 9 ਸਤੰਬਰ ਨੂੰ ਹੈਗਾ, ਉਸੇ ਦਿਨ ਪੋਲਿੰਗ ਹੈਗੀ ਹੈ, ਉਸੇ ਦਿਨ ਕਾਊਂਟਿੰਗ ਹੈਗੀ ਹੈ ਔਰ ਦੇਰ ਸ਼ਾਮ ਨੂੰ ਵਾਈਸ ਪ੍ਰੈਜ਼ੀਡੈਂਟ ਕੌਣ ਹੈ, ਉਹਦਾ ਵੀ ਫੈਸਲਾ ਹੋ ਜਾਣਾ ਹੈ। ਇਹ ਹੁਣ ਇੱਕ ਤਰੀਕੇ ਨਾਲ ਪੋਲਿਟਿਕਸ ਚਰਮ ਸੀਮਾ ਤੇ ਚਲੀ ਗਈ ਹੈ ਵਾਈਸ ਪ੍ਰੈਜ਼ੀਡੈਂਟ ਦੇ ਇਲੈਕਸ਼ਨ ਨੂੰ ਲੈ ਕੇ।
ਜੀ ਭਾਸਕਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਇਹ ਵਿਚਾਰਾਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੀਆਂ ਕੀਤੀਆਂ ਔਰ ਦਰਸ਼ਕਾਂ ਦਾ ਵੀ ਧੰਨਵਾਦ। ਜੇਕਰ ਤੁਹਾਡਾ ਕੋਈ ਵੀ ਸਵਾਲ ਹੈ, ਕੋਈ ਵੀ ਟਿੱਪਣੀ ਹੈ, ਤਾਂ ਸਰਲ ਭਾਸ਼ਾ ਦੇ ਵਿੱਚ, ਸ਼ੁੱਧ ਸ਼ੁੱਧ ਭਾਸ਼ਾ ਦੇ ਵਿੱਚ ਤੁਸੀਂ ਆਪਣੀ ਪ੍ਰਤੀਕਿਰਿਆ, ਆਪਣੇ ਵਿਚਾਰ ਸਾਡੇ ਤੱਕ ਰੱਖ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ ਤੁਹਾਡੇ ਸਵਾਲ ਦੇ ਜਵਾਬ ਦੇਣ ਦੀ। ਬਹੁਤ ਬਹੁਤ ਸ਼ੁਕਰੀਆ ਭਾਸਕਰ ਸਾਹਿਬ, ਧੰਨਵਾਦ।
ਧੰਨਵਾਦ ਅਮਨ ਜੀ।